ਮੇਰਾ ਫਾਦਰਤਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਸਾਰੀ ਜ਼ਿੰਦਗੀ ਇਹ ਦੇਣਾ ਨਹੀਂ ਦੇ ਸਕਦਾ ਬਾਕੀ ਗੱਲ ਰਹੀ ਮੇਰੀ ਮਾਂ ਲਈ ਚਾਹੇ ਮੇਰੀ ਜਾਨ ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ ਕਿਸੇ ਚੀਜ਼ ਦੀ ਕੋਈ ਕਿਸੇ ਦੀ ਨਹੀਂ ਹਜ਼ਰੀ ਸਤਿ ਸ਼੍ਰੀ ਅਕਾਲ ਸਾਰੀ ਛੜੀ ਸਾਥ ਤੋਂ ਖੇਲਾਂ ਦੇ ਵਿੱਚ ਬੈਠੇ ਨੇ ਸਿੰਘ ਆਪਾਂ ਉਹਨਾਂ ਦਾ ਜੀਣਾ ਨਹੀਂ ਦੇ ਸਕਦੇ ਜਿਵੇਂ ਉਹ ਕਰਦੇ ਜੇਲਾ ਚ ਨੌਜਵਾਨ ਬੈਠੇ ਨੇਗੇ ਬੜੀ ਤਸੱਦਤ ਉਹਨਾਂ ਤੇ ਹੋ ਰਹੀ ਆ ਮਾਇਦਾ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਕੇ ਮੇਰੇ ਪਿੰਡ ਦੇ ਲੋਕੋ ਮੇਰੀਆਂ ਮਾਮਾ ਖੜੀਆਂ ਨੇ ਮੇਰੀਆਂ ਭੈਣਾਂ ਖੜੀਆਂ ਨੇ ਵੀਰੇ ਨੌਜਵਾਨ ਵੀਰ ਖੜੇ ਨੇਗੇ ਆ ਮੇਰੇ ਪਿੰਡ ਦੇ ਮਜ਼ਦੂਰ ਖੜੇ ਨੇ ਮੇਰੇ ਭਰਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਵਡਾਈ ਤੇ ਮੇ ਸਾ ਦਿੱਤਾ ਨਹਿਤਾ ਜੇਲਾ ਦੇ ਵਿੱਚੋਂ ਆਉਣਾ ਬੜਾ ਮੁਸ਼ਕਲ ਆ ਤੁਹਾਨੂੰ ਪਤਾ ਆ ਸਰਕਾਰਾਂ ਦੇ ਕਿਹੋ ਜਿਹੇ ਜਿਹੜੇ ਕੰਮ ਨੇਗੇ ਪਰ ਜਿਹੜੀਆਂ ਜਾਤਾਂ ਦੀਆਂ ਗੱਲਾਂ ਬਾਤਾਂ ਨੇ ਮੈਂ ਥੋੜਾ ਨਾ ਮੈਂ ਬਿਮਾਰ ਆ ਮੈਂ মিডিਆ ਦੇ ਨਾਲ ਵੀ ਮੈਂ ਆ ਸੀਵੀਏ ਵਰਗੇ ਭਰਾ ਖੜੇ ਨੇਗੇ ਆ ਮੈਂ ਆਪਣਾ ਰਾਤਰ ਵਰਗੇ ਖੜੇ ਨੇਗੇ ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਹੋ ਭਰਾ ਹੁਜਿੰਦਰ ਮਨਜਿੰਦਰ ਹੁਜਿੰਦਰ ਇੱਥੇ ਆਰਐਮਬੀ ਵਾਲੇ ਮੈਂ ਕਿਹੜੇ ਕਿਹੜੇ ਪੱਤਰਕਾਰ ਨਾਲ ਨੌਲਮਾ ਯਾਰ ਤੁਸੀਂ ਥੋੜਾ ਅੱਗੇ ਮ੍ਰਾਸਕਰ ਝੁਕਦਾ ਬਈ ਜਨ ਪੱਤਰਕਾਰੋ ਬਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਹਨਾਂ মিডিਆ ਨੇ ਸਾਥ ਦਿੱਤਾ ਤੁਸੀਂ ਲੋਕਾਂ ਨੇ ਸਾਥ ਦਿੱਤਾ ਨਾ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿਣਾ ਮੇਰੇ ਦਾਦਾ ਜੀ ਨੂੰ ਸਾਰਾ ਕੋਟਨਾ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਦੇ ਆਪ ਨੂੰ ਜਾਣਦੇ ਨੇ ਮੈਂ ਮਰਾ ਜੱਥੇਬੰਦੀਆਂ ਦੇ ਆਪ ਧਕਾਉਂਦਾ ਰਾ ਧੰਨਵਾਦ ਕਰਦਾ ਇੱਥੇ ਸਾਡੇ ਕਾਕਾ ਕੋਟ ਦਾ ਮੇਰੇ ਬਾਪੂ ਜੀ ਖੜੇ ਨੇਗੇ ਢੱਲੇਵਾਲ ਸਾਹਿਬ ਦਾ ਉਹਨਾਂ ਦਾ ਧੰਨਵਾਦ ਤੇ ਧਕਾਉਂਦਾ ਜੱਥੇਬੰਦੀਆਂ ਦਾ ਧੰਨਵਾਦ ਸਰਪੰਚ ਸਾਹਿਬ ਖੜੇ ਨੇ ਇੱਥੇ ਕਿ ਆਪੂਰੇ ਬੈਠੇ ਨੇ ਸਰਜੀਤ ਖੂਰ ਜੀ ਅਜੇ ਇੱਥੇ ਪਹੁੰਚੇ ਨਹੀਂ ਹੈਗੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜਸਵਿੰਦਰ ਸਿੰਘ ਹਾਂ ਹਾਂ ਜਸਵੰਦਰ ਜੀ ਸਾਡੇ ਪਹੁੰਚ ਕੇ ਹੋਇਦਿਓ। ਉਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ। ਲੱਖਾਂ ਦਾ ਮੇਰਾ ਵੱਡਾ ਭਾਈ ਇਹਨਾਂ ਦਾ ਧੰਨਵਾਦੀ ਕੀ ਕਰਨਾ ਕਿਵੇਂ ਤਾਂ ਕਹਿੰਦੇ ਨਿਕਲੇ ਹੋਆ ਦੁਨਨੇ ਘਰ ਖੱਟ ਕੇ ਹਨਾ ਤੇ ਇਸ ਕਰਕੇ ਸੀਰਾ ਖੜਾ ਸਾਡਾ ਭਾਈ ਤੁਹਾਨੂੰ ਪਤਾ ਹੀ ਆ 60 ਸਾਲ ਚ ਮੇਰੇ ਲੋਕ ਖੜੇ ਨੇਗੇ। ਕਿਸਾਨ ਦੇਤੇ ਬੰਦੀ ਦੀ ਆਜ ਕਾਮਜਵਾ ਪੰਜਾਬ ਦੇ ਵਿੱਚ ਜੇਲਾ ਕਿੰਨਾ ਹੋਇਆ ਮੇਰੇ ਤਾਤਾ ਜੀ ਨੇ ਕੱਟੀਆਂ ਲੰਗੀਆਂ। ਕਿਸੇ ਤੋਂ ਈਨ ਨਹੀਂ ਬੰਨੀ ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੁੱਤ ਆ। ਮਾ ਅਸੀਂ ਭਾਈ ਕਾ ਪਰਿਵਾਰ ਆ ਅਸੀਂ ਭਾਈ ਵੱਲੋਂ ਤੇ ਲਾਦਾਂ ਪਤਾ ਜਿਹਨਾਂ ਨੇ ਹਰਮੰਦਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਸੇਵਾ ਕੀਤੀ ਆ ਅਸੀਂ ਉਹਨਾਂ ਦੀ ਲਾਦ ਆ ਅਸੀਂ ਕਿਤੇ ਤੋਂ ਡਰਨ ਤੋਂ ਨਾਲ ਚੁੱਕਣ ਵਾਲੇ ਨਹੀਂ ਹੈਗੇ ਬੋਲੇ ਸੋਨਿਆਲਾ ਅਸੀਂ ਉਹਦੇ ਦੇਵੇਂ ਸਿੰਘ ਦੀ ਲਾਦ ਆ ਬਨਾ ਬਨਾ ਅਸੀਂ ਚਾਹ ਸਾਡਾ ਬੰਦ-ਬੰਦ ਕੱਟਿਆ ਜਾਵੇ ਅਸੀਂ ਕਿਤੇ ਤੋਂ ਡਰਨ ਤੋਂ ਨਾਲ ਚੁੱਕਣ ਵਾਲੇ ਨਹੀਂ ਹੈਗੇ ਪੰਜਾਬ ਦੇ ਲੋਕਾ ਸਤਿ ਸ਼੍ਰੀ ਅਕਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਮੇਰੇ ਭਰਾ ਨੇ ਐਨਆਰਆਈ ਦਾ ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬੈਠੇ ਸਾਰੇ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ ਅੱਗੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾ ਦਾ ਨਾੜਾ ਮਾਰਿਆ ਬਹੁਤ ਵੱਡੀ ਹੱਕ ਦੇ ਵਿੱਚੋਂ ਜਿਹੜਾ ਬੋਲੇ ਉਹਨਾਂ ਦਾ ਧੰਨਵਾਦ ਵਈ ਥੋੜਾ ਅਸੀਂ ਕਿਹਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਹੈ ਉਹ ਵੀ ਲੜਾਈ ਪਜਾਰਦੀ ਆ ਪੰਜਾਬ ਦੇ ਲੋਕਾਂ ਦੀ ਲੜਾਈ ਆ ਚਾਹੇ ਜਾਨ ਚਲੀ ਜਾਵੇ ਹਮੇਸ਼ਾ ਲੜਦੇ ਰਹਿਾਂਗੇ ਅਸੀਂ ਇੱਥੋਂ ਕਦੇ ਦਬਾਗੇ ਨਹੀਂ ਕਦੇ ਛੁਕਾਂਗੇ ਨਹੀਂ ਕਦੇ ਆਵਾਜ਼ ਆ ਜਿਹੜੀ ਇਹ ਕਦੇ ਨੀਵੀਂਰੀ ਹੋਊਗੀ ਪਰ ਹੁਣ ਮੈਂ ਜਿਹੜਾ ਖੁਣ ਮੈਂ ਦਾਤ ਲਾ ਕੇ ਟਾਈਫਾਈਡ ਮੇਰਾ ਕਈ ਵਾਰ ਤੱਕ ਮੈਨੂੰ ਉੱਤੋਂ ਪਈ ਉਹਨੂੰ ਬੁਖਾਰ ਬਹੁਤ ਚੜਦਾ ਆ ਮਾਰਾ ਬੁਖਾਰ ਉੱਤੇ ਜਿਵੇਂ ਰੋਲ ਗੋਲੀਆਂ ਲੰਕਾ ਮੇਰੇ ਸਰੀਰ ਤੋਂ ਮੜਾ ਸਿਹਤ ਕਿਲ ਤੋਂ ਮੇਰਾ ਬੱਦ ਮਾਦਨ ਘਟ ਗਿਆ ਇਸ ਕਰਕੇ ਜਿਹੜੇ ਜਿਹੜੇ ਗੱਲਾਂ মিডিਆ ਦੇ ਕੋਲ ਸਵਾਲ ਲਗੇ ਲੋਕਾਂ ਨੇ ਸਵਾਲ ਲੇ ਕੇ ਉਹ ਜਿਵੇਂ ਕਿ ਸਾਡੇ ਜਥੇਵੰਦੀਆਂ ਨੇ ਜਿਵੇਂ ਨਾ ਸਾਦੂ ਤਾਂ ਮਾਣ ਨੂੰ ਬਿਠਾ ਕੇ ਨਾ ਉਹ ਸਾਰੀਆਂ ਗੱਲਾਂ ਕਰਦੀਆਂ ਨੇ ਗਿਆ। ਉਹ ਤੋਂ ਮਾਨ ਸਾਹਿਬ ਜੀ ਦਾ ਸਾਡੇ ਬਾਪੂ ਦਾ ਕੂੜੇ ਵਾਲਾ ਦਾ ਬਹੁਤ-ਬਹੁਤ ਧੰਨਵਾਦ। ਹਰਮੀਤ ਜੱਤੀਆ ਜੀ ਦਾ ਬਹੁਤ-ਬਹੁਤ ਧੰਨਵਾਦ। ਬਈ ਜੇ ਕਿਸੇ ਦਾ ਨੌ ਬੋਲਣ ਕਰੀ ਹੋ ਰਹਿ ਗਿਆ ਹੋਣਾ ਮੈਨੂੰ ਮਾਫ਼ ਕਰਦੇ ਹੋ ਯਾਰ ਬਣਾ ਇਸ ਕਰਕੇ ਜਿੰਦਾਬਾਦ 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 ਬਹੁਤ ਬਹੁਤ ਧੰਨਵਾਦ ਫੋਟਾ ਮੇਰੇ ਪਿੰਡ ਦੇ ਨਗਰ ਨਿਵਾਸੀ ਪੁਰਦੋਨਾਂ ਦਾ ਮਾਮਾਂ ਦਾ ਭੈਣਾਂ ਦਾ ਨੌਜਵਾਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਮਾਮਾਂ ਦਾ ਜਿਨ੍ਹਾਂ ਨੇ ਦਵਾਵਾ ਕਰੀਆਂ ਪਰ ਜਿਹੜੀ ਪੰਜਾਬ ਦੀ ਲੜਾਈ ਹੈ ਦੁਬਾਰੇ ਫਿਰ ਦੱਸ ਦਿੰਦਾ ਕਿ ਚਾਹੇ ਜਾਨ ਚਲੀ ਜਾਵੇ ਯਾਰ ਇਹ ਲੜਾਈ ਕਦੇ ਵੀ ਨਹੀਂ ਖੋਵੇ ਜਿੱਥੋਂ ਜਿਹੜੀ ਆਵਾਜ਼ بلند ਰਹੂਗੀ ਥੋੜਾ ਸਰ ਬਰਮੰਦਰ ਥੋਡੇ ਦਾ ਫਾਇਦਾ ਬਹੁਤ ਬਹੁਤ ਸਾਗਰੀਕਾਰ ਦਿੱਲੀ ਵਾਲੀ ਆਹ ਸਾਗਰੀਕਾਰ ਦਿੱਲੀ ਵਾਲੇ ਜਿਹੜਾ ਸਾਡੇ ਕਿਸਾਨ ਜੱਥੇਬੰਦੀ ਦਾ ਪ੍ਰੋਗਰਾਮ ਹੈ ਲੜਾਈ ਕਿੱਲੇ ਕਿਸਾਨਾਂ ਆਪੂਆਂ ਦੀ ਨਹੀਂ ਹੈਗੀ ਇਹ ਲੜਾਈ ਥੋਟੀ ਆ ਕਿਸਾਨਾਂ ਦੀ ਲੜਾਈ ਆ ਮਜ਼ਦੂਰਾਂ ਦੀ ਲੜਾਈ ਆ ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਪਾੜਿਆ ਜਾਂਦਾ ਸਾਡੇ ਕਿਸਾਨ ਜਿੱਤੇ ਨੂੰ ਕਿਨੇ ਕਰਜਾ ਜਿਹੜਾ ਮਜ਼ਦੂਰਾਂ ਦੇ ਵੀ ਕਰਜ਼ੇ ਦੀ ਗੱਲ ਕਰੀਏ ਮਜ਼ਦੂਰਾਂ ਦੇ ਵੀ ਕਰਜ਼ਾ ਵਾਂਗ ਹੋਣਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸੂ ਨੂੰ ਮੈਂ ਦਿੱਲੀ ਵੱਲ ਚੱਲੇ ਪਾਦ ਰਿਹਾ ਜਿਹੜਾ ਸਾਡਾ ਜਿਵੇਂ ਵੀ ਸਾਡੇ ਆਗੂ ਸਾਹਿਬ ਆਣ ਕਹਿ ਰਹੇ ਉਹਨਾਂ ਦੇ ਆਪ ਨੂੰ ਤੇ ਮੇਰਾ ਚਾਹਨਾ ਦੇ ਵਿੱਚ ਸਿਰ ਚੋਕ ਕਰਕੇ ਪੰਜਾਬ ਦੀ ਲੜਾਈ ਉਹ ਵਿੱਚ ਪੁਝਾਈ ਚ ਆਉਂਗੀ ਮੈਂ ਜੱਥੇਬੰਦੀਆਂ ਕਹਿੰਦਾ ਨੌ ਤਾਂ ਨਹੀਂ ਰਹਿ ਗਿਆ ਪੁਰਾਣਾ ਦਾ ਰਹਿ ਗਿਆ ਮੇਰਾ ਖੜਿਆ ਬਚਾਉਂਦਾ ਦਾ ਸਮੂਹੀਆਂ ਕਹਿੰਦੇ ਬਾਈ ਜੱਥੇਬੰਦੀਆਂ ਦਾ ਚਾਦੀਆਂ ਦਾ ਸਾਰੀਆਂ ਦਾ ਜੱਥੇਬੰਦੀਆਂ ਦਾ ਜਿੰਨੀਆਂ ਨਾਮ ਸੁਹਾਗ ਰਹਾਂ ਦਾ ਵੀ ਇੱਥੇ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਗਰਾਹਾ ਜੱਥੇਬੰਦੀ ਆ ਬਸ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਹੈ ਲੜਾਈ ਲੋਕਾਂ ਦੀ ਹੈ ਥੋੜਾ ਸਾਲਾਂ ਦਾ ਬਹੁਤ ਬਹੁਤ ਧੰਨਵਾਦ ਬਾਕੀ ਜੇ ਕੋਈ ਕੁਝ ਮੀਡੀਆ ਦੇ ਸਵਾਲ ਨੇਗੇ ਕੋਈ ਮੈਂ ਥੋੜੇ ਜਣ ਮੈਂ ਠੀਕ ਹੋ ਜਾ ਮੈਂ ਦਵਾਈ ਦੂ ਹੀ ਲੈ ਲਾ ਤੁਸੀਂ ਫਿਕਰ ਨਾ ਕਰੋ ਬਾਈ ਅੰਮ੍ਰਿਤਪੁਰ ਖਾਲਸਾ ਨੂੰ ਵੀ ਸੁਣਾਵਾਂਗੇ ਬਾਈ ਅੰਮ੍ਰਿਤਪੁਰ ਖਾਲਸਾ ਨੂੰ ਜਰਾ ਉਹਦੇ ਬਾਰੇ ਮੈਂ ਸਭ ਦਾ ਇੱਕ ਬਹੁਤ-ਬਹੁਤ ਧੰਨਵਾਦ ਧੰਨਵਾਦ ਸਿੱਖ ਜਗਤ ਨੂੰ ਬੋਲਦਾ ਜਿੰਨੀਆਂ ਵੀ ਸਿੱਖ ਕਿੱਥੇ ਮੰਗੇ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਅੱਖਾਂ ਮੁੱਲੂਗਾ ਹੁਣ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵੇਖਣ ਦੀ ਖਤੇ ਬੋਲੇ ਸੋਨਾ ਸੋਨਾ